ਇਹ ਪਾਣੀ ਵਾਸਤੇ ਆ ਜੀ।
ਓਕੇ।
ਇਹਦੇ ਵਿੱਚ ਤੁਸੀਂ ਜੋ ਰੋਟੀ ਚਾਹ ਬਣਾਉਣੀ ਆ, ਉਹ ਐਕਸਟਰਾ ਬਣਾ ਸਕਦੇ ਆ।
ਜੀ।
ਤੇ ਪਾਣੀ ਇਹਦੇ ਵਿੱਚ ਚੌਦਾਂ ਲੀਟਰ ਪਾਣੀ ਪੈ ਜਾਂਦਾ।
ਅੱਛਾ।
ਤੇ ਜਦੋਂ ਜਦੋਂ ਤੁਹਾਨੂੰ ਪਾਣੀ ਦੀ ਲੋੜ ਆ, ਇਧਰੋਂ ਠੰਡਾ ਪਾਣੀ ਪਾਓ, ਇਧਰ ਗਰਮ ਨਿਕਲ ਆਉਣਾ।
ਬਈ ਬਈ ਇੱਕ ਤੀਰ ਨਾਲ ਦੋ ਨਿਸ਼ਾਨੇ ਵਾਲਾ ਕੰਮ।
ਹਾਂਜੀ, ਦੋ ਕੰਮ ਕਰਦਾ ਇੱਕ ਵਾਰੀ।
ਵਾਹ।
ਤੂੜੀ ਛਾਣਨ ਵਾਸਤੇ ਛਾਣਨਾ ਬਣਾਇਆ ਜੀ ਅਸੀਂ, ਜਿਹੜਾ ਕਿ ਅੱਜ ਕੱਲ ਤੂੜੀ ਦੇ ਵਿੱਚ ਨਾ ਰੇਤਾ ਬਹੁਤ ਆਉਂਦਾ ਗਾ, ਤੇ ਰੇਤਾ ਸਾਰਾ ਸਾਫ਼ ਕਰਨ ਦਾ, ਲੱਖਾਂ ਰੁਪਈਆਂ ਦੇ ਆਪਣੇ ਪਸ਼ੂ ਆ ਜਿਹੜੇ ਉਹ ਬੰਨ ਪੈਣ ਤੋਂ ਹੋਰ ਬਚ ਸਕਦੇ ਆ ਜੇ ਆਪਾਂ ਤੂੜੀ ਛਾਣ ਕੇ ਪਾਈਏ।
ਜੀ। ਜੀ। ਓਕੇ।
ਆਹ ਰੇਹੜੀ ਬਣਾਈ ਆ ਜੀ ਆਪਾਂ, ਇਹ ਗੋਹਾ ਗਾਹਾ ਸਿੱਟਣ ਵਾਸਤੇ, ਤੇ ਮਗਰ ਪਸ਼ੂਆਂ ਦੇ ਕਢਿਆ ਦੋ, ਜਿਵੇਂ ਵਿੱਚ ਸੱਟ ਲਓ ਤੇ ਚੁੱਪ ਕਰਕੇ ਲਾਇਆ ਉਹ, ਹਨਾ।
ਜੀ। ਜੀ। ਓਕੇ।
ਇਹ ਕਲੀ ਵਾਸਤੇ ਮਸ਼ੀਨ ਆ ਜੀ, ਜਿਹੜੀ ਗੁਰੂ ਘਰਾਂ ਦੇ ਵਿੱਚ ਕਲੀ ਪਾਉਂਦੇ ਨਾ ਆਪਾਂ, ਬੱਚੇ ਸਤਿਕਾਰ ਕਮੇਟੀਆਂ ਬਣਾ ਲੈਂਦੇ ਆ, ਉਹਦੇ ਵਾਸਤੇ ਕਲੀ ਪਾਉਣ ਵਾਸਤੇ ਆ।
ਕਲੀ ਜੀ। ਜੀ। ਇਹ ਕਲੀ ਪਾਉਣ ਵਾਸਤੇ, ਠੀਕ ਹੈ ਜੀ।
ਹਾਂ, ਇਹਦੇ ਵਿੱਚ ਇੱਥੇ ਕਲੀ ਪਾ ਦਿਓ ਤੇ ਇਹਨੂੰ ਰੋੜੀ ਜਾਓ ਤੇ ਦੋ ਲਾਈਨਾਂ ਬਣਾਉਂਦੀ ਤੁਰੀ ਜਾਂਦੀ ਹੈ।
ਜੀ। ਉਹ ਆ ਜੀ, ਇਹ ਪਾਥੀ ਪੱਥਣ ਵਾਲੀ ਹੈਗੀ
ਇਹ ਪਾਥੀ ਪੱਥਣ ਵਾਲੀ ਜੀ ਬਹੁਤ ਪੁਰਾਣੀ ਮਸ਼ੀਨ ਆਪਣੀ ਬਣਦੀ ਹੈ, ਤੇ ਇਹਨੂੰ ਲੋਕਾਂ ਨੇ ਬਹੁਤ ਚਾਹਿਆ, ਕਿਉਂਕਿ ਪਾਥੀ ਜਿਹੜੀ ਤਿੰਨ ਕੁ ਰੁਪਏ ਦੀ ਆਮ ਹੀ ਵਿਕ ਜਾਂਦੀ ਹੈ।
ਜੀ। ਜੀ। ਓਕੇ।
ਤੇ ਲੇਬਰ ਦਾ ਆਪਾਂ ਜਿਹੜਾ ਡੰਗਰ ਰੱਖਦੇ ਆ ਨਾ, ਲੇਬਰ ਦਾ ਖਰਚਾ ਉਹ ਪਾਥੀਆਂ ਚੋਂ ਹੀ ਕੱਢ ਸਕਦੇ ਆ।
ਜੀ। ਅੱਛਾ, ਇਹਦਾ
ਇਹ ਡੰਗਰਾਂ ਦੇ ਵਾਸਤੇ ਬਹੁਤ ਵਧੀਆ, ਪੈਂਤੀ ਤੋਂ ਚਾਲੀ ਫੁੱਟ ਹਵਾ ਦਿੰਦਾ।
ਪੈਂਤੀ ਤੋਂ ਚਾਲੀ ਫੁੱਟ ਹਵਾ
ਹਾਂਜੀ, ਲਾਈਟ ਬਹੁਤ ਘੱਟ ਖਾਂਦਾ, ਕਿਉਂਕਿ ਮੋਟਰ ਜਿਹੜੀ ਸਾਢੇ ਤਿੰਨ ਸੌ ਵਾਟ ਦੀ ਲੱਗੀ ਹੈ।
ਜੀ।
ਜਿਵੇਂ ਆਮ ਟੁੱਲੂ ਪੰਪ ਹੁੰਦਾ, ਉਹਦੇ ਨਾਲੋਂ ਅੱਧੀ ਲਾਈਟ ਖਾਂਦਾ ਹੈ।
ਅੱਧੀ ਲਾਈਟ ਖਾਂਦਾ ਤੇ ਹਵਾ ਬਹੁਤ ਹੈ ਜੀ, ਚਾਲੀ ਫੁੱਟ ਹਵਾ ਦਊ।
ਹਵਾ ਚਾਲੀ ਫੁੱਟ ਦੇਊਗਾ ਜੀ।
ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ।
ਇੱਕ
ਇਸ ਟਾਈਮ ਅਸੀਂ ਖੜੇ ਹਾਂ Maur agri and repair works Bhagta Bhai ਵਾਲਿਆਂ ਕੋਲੇ। ਹਮੇਸ਼ਾ ਆਪਾਂ ਦੇਖਦੇ ਵੀ ਮਸ਼ੀਨਾਂ ਨਾਲੋਂ ਜਿਹੜੀ ਹੱਥੀਂ ਬਣਾਈ ਚੀਜ਼ ਹੁੰਦੀ ਹੈ ਉਹ ਬਾਹਲੀ ਘੈਂਟ ਹੁੰਦੀ ਹੈ, ਬਾਹਲੀ ਨਰੋਈ ਹੁੰਦੀ ਹੈ। ਇਧਰਲੇ ਪਾਸੇ ਦੇਖੋ, ਕਈ ਸਾਲਾਂ ਤੋਂ ਇਹ ਬੰਦੇ ਆਪ ਹੱਥੀਂ ਕੰਮ ਕਰ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਬੋਲ ਦਿਓ ਜੀ, ਕਿੱਥੇ ਆ
ਆਪਾਂ ਹੈਗੇ ਜੀ ਭਗਤਾ ਭਾਈ ਕਾ, ਪੰਦਰਾਂ ਬਾਰਾਂ ਜ਼ੀਰੋ ਛੇ ਕੋਡ ਆ ਭਗਤੇ ਭਾਈ ਦਾ, ਤੇ ਬਾਜਾਖਾਨਾ ਰੋਡ ਦੇ ਉੱਤੇ ਆਪਣੀ ਦੁਕਾਨ ਆ, ਮੌੜ ਐਗਰੀਕਲਚਰ ਰਿਪੇਅਰ ਵਰਕਸ, ਭਗਤਾ ਭਾਈ।
ਜੀ? ਜੀ। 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 ਲਓ, ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਮੈਂ ਕੰਮ ਕਰਦਾ ਜੀ ਉੱਨੀ ਸੌ ਬਾਨਵੇਂ ਤਰਾਨਵੇਂ ਤੋਂ ਕੰਮ ਕਰਦਾ ਜੀ।
ਉੱਨੀ ਸੌ ਬਾਨਵੇਂ ਤਰਾਨਵੇਂ ਤੋਂ, ਘੱਟੋ ਘੱਟ ਕਹਿ ਲਈਏ ਵੀ ਬੱਤੀ ਤੇਤੀ ਬੱਤੀ ਸਾਲ ਹੋ ਗਏ ਨਾ ਜੀ।
ਹਾਂ ਹਾਂਜੀ, ਬੱਤੀ ਤੇਤੀ ਸਾਲ ਹੋ ਗਏ।
ਲਓ ਆਹ ਦੇਖੋ, ਇਧਰਲੇ ਪਾਸੇ ਟਰੈਕਟਰ ਚੈੱਕ ਕਰੋ ਬਣੇ ਹੋਏ, ਇਹ ਬੱਚਿਆਂ ਵਾਲੇ ਟਰੈਕਟਰ ਆ ਗਏ ਜੀ।
ਹਾਂਜੀ,
ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾਉਣੇ ਹੋ ਜੀ?
ਸਾਡੇ ਕੋਲੇ ਨੱਬੇ ਪਚਾਨਵੇਂ ਆਈਟਮਾਂ ਬਣਦੀਆਂ ਜੀ।
ਅੱਛਾ, ਇੰਨੀਆਂ ਬਣਦੀਆਂ, ਠੀਕ ਹੈ ਜੀ।
ਹਾਂਜੀ, ਸਾਰੀਆਂ ਹੈਂਡ ਟੂਲ ਆ, ਜਾਣੀ ਕਿ ਛੋਟੇ ਕੰਮਾਂ ਵਾਸਤੇ ਤੇ ਗਰੀਬ ਕਿਸਾਨ ਵਾਸਤੇ।
ਜੀ। ਗਰੀਬ ਕਿਸਾਨ ਵਾਸਤੇ ਵੀ ਵੱਡੇ ਵੱਡੇ ਮੰਨ ਕੇ ਚੱਲਿਓ ਕਹਿੰਦੇ ਸੰਦ ਲੈਣ ਨਾਲੋਂ ਕਿਸਾਨਾਂ ਦੇ ਇੱਥੇ ਬਹੁਤ ਵਧੀਆ ਸੰਦ ਬਣਾਏ ਜਾਂਦੇ ਆ।
ਹਾਂਜੀ
ਇੱਧਰ ਆਪਾਂ ਪਹਿਲਾਂ ਪਿੰਜਰਾ ਸ਼ੁਰੂ ਕਰ ਲਈਏ, ਪਿੰਜਰੇ ਆ ਗਏ ਨਾ ਜੀ।
ਹਾਂਜੀ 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 ਇਹ ਪਿੰਜਰੇ ਬਣਾਏ ਆ ਕੁੱਤਿਆਂ ਵਾਸਤੇ ਜੀ।
ਜੀ। ਠੀਕ ਹੈ ਜੀ।
ਤੇ ਇਹਦਾ ਜਿਹੜਾ ਸਾਈਜ਼ ਆ, ਇਹ ਛੋਟੇ ਆਪਣਾ ਪਿਸਤਾ ਕੁੱਤਾ ਹੁੰਦਾ ਉਹਦੇ ਵਾਸਤੇ ਆ।
ਹੂੰ ਜੀ।
ਇਹਦੀ ਕੀਮਤ ਅਸੀਂ ਪੱਚੀ ਕੁ ਸੌ ਰੁਪਈਆ ਰੱਖੀ ਆ ਜੀ।
ਠੀਕ ਹੈ ਜੀ।
ਹਾਂ, ਇਹ ਉਸ ਤੋਂ ਵੱਡਾ ਪਿੰਜਰਾ ਆ ਗਿਆ ਜੀ, ਇਹ ਅਠੱਤੀ ਕੁ ਸੌ ਰੁਪਈਏ ਦਾ।
ਲਓ ਜੀ, ਚੈੱਕ ਕਰੋ ਜੀ। ਜੀ।
ਹਾਂ, ਅਠੱਤੀ ਸੌ ਚਾਰ ਹਜ਼ਾਰ ਦਾ ਬਸ, ਜੇ ਜਾਂ ਮਰਜ਼ੀ ਬਣਵਾ ਲਓ, ਮਟੀਰੀਅਲ ਉਹੋ ਜਿਹਾ ਲੱਗ ਜਾਂਦਾ।
ਜੀ। ਇਧਰਲੇ ਪਾਸੇ ਆ ਤੂੜੀ ਵਾਲਾ ਆ ਗਿਆ, ਆ ਜਾਓ ਤੂੜੀ ਛਾਨਣ ਨਾਲ ਦਿਖਾਉਣੇ ਆ ਤੁਹਾਨੂੰ।
ਹਾਂਜੀ,
ਪਹਿਲਾਂ ਇਹ ਇਹ ਚੀਜ਼ ਬਹੁਤ ਪਹਿਲਾਂ ਮਸ਼ਹੂਰ ਹੋਈ ਸੀ ਇਹ।
ਇਹ ਤੂੜੀ ਛਾਣਨ ਵਾਸਤੇ ਛਾਣਨਾ ਬਣਾਇਆ ਜੀ ਅਸੀਂ, ਜਿਹੜਾ ਕਿ ਅੱਜ ਕੱਲ ਤੂੜੀ ਦੇ ਵਿੱਚ ਨਾ ਰੇਤਾ ਬਹੁਤ ਆਉਂਦਾ ਗਾ, ਤੇ ਰੇਤਾ ਸਾਰਾ ਸਾਫ਼ ਕਰਨ ਦਾ, ਲੱਖਾਂ ਰੁਪਈਆਂ ਦੇ ਆਪਣੇ ਪਸ਼ੂ ਆ ਜਿਹੜੇ ਉਹ ਬੰਨ ਪੈਣ ਤੋਂ ਹੋਰ ਬਚ ਸਕਦੇ ਆ ਜੇ ਆਪਾਂ ਤੂੜੀ ਛਾਣ ਕੇ ਪਾਈਏ।
ਜੀ। ਜੀ। ਓਕੇ। ਵਾਹ ਜੀ, ਲਓ
ਤੇ ਟਾਈਮ ਜ਼ਿਆਦਾ ਨਹੀਂ ਲੱਗਦਾ, ਟਾਈਮ ਥੋੜ੍ਹਾ ਹੀ ਲੱਗਦਾ।
ਜੀ ਜੀ ਜੀ।
ਇਹਦਾ ਕੀ ਸਿਸਟਮ, ਕੀ ਰੇਟ ਹਿਸਾਬ ਨਾਲ ਜੀ?
ਇਹਦਾ ਰੇਟ ਸਾਢੇ ਕੁ ਬਾਰਾਂ ਹਜ਼ਾਰ ਰੁਪਏ ਹੀ ਰੱਖਿਆ ਜੀ ਆਪਾਂ।
ਸਾਢੇ ਕੁ ਬਾਰਾਂ ਹਜ਼ਾਰ ਰੁਪਏ।
ਹਾਂਜੀ
ਲਓ ਚੈੱਕ ਕਰੋ ਬਾਈ ਜਮਾ। ਬਾਕੀ ਇਧਰਲੇ ਪਾਸੇ ਦਿਖਾਉਣੇ ਆ ਤੁਹਾਨੂੰ। ਆਹ ਇੱਕ ਘੋੜੀਆਂ ਤਿਆਰ ਕਰਦੇ ਹੋ ਨਾ ਜੀ ਇਹ?
ਹਾਂਜੀ, ਇਹ ਘੋੜੀ ਪੌੜੀ ਆ।
ਜੀ।
ਇਹ ਵੀ ਵਧੀਆ ਘਰੇ ਆਪਣੇ ਕੋਈ ਜਾਲੇ ਸਾਫ਼ ਕਰਨੇ ਆ ਦੀਵਾਲੀ ਵੇਲੇ, ਕੋਈ ਉਹ ਜੋ ਕੋਈ ਕੰਮ ਆ, ਜਿੱਥੇ ਮਰਜ਼ੀ ਲੈ ਲਓ।
ਜੀ।
ਸਸਤੀ ਚੀਜ਼ ਆ, ਐਡੀ ਬਾਹਲੀ ਮਹਿੰਗੀ ਨਹੀਂ, ਬਾਰਾਂ ਤੇਰਾਂ ਸੌ ਰੁਪਏ ਦੀ ਰੇਂਜ ਚ ਆ।
ਇਹ ਸਾਰੀਆਂ ਜੀ, ਜਿੰਨੀਆਂ ਵੀ ਇਹ ਸਾਰੀਆਂ ਆਈਟਮਾਂ ਬਣਦੀਆਂ, ਇਹ ਸਭ ਘਰੇਲੂ ਘਰੇ ਵਰਤ ਸਕਦੇ ਹੋ ਨਾ ਜੀ ਤੁਸੀਂ।
ਹਾਂਜੀ ਹਾਂ, ਆਪਦੇ ਨਾਲ ਤਿਆਰ ਕਰਦੇ।
ਤੇ ਆਹ ਦੇਖੋ ਇਧਰਲੇ ਪਾਸੇ ਆਹ ਚੀਜ਼ ਬਹੁਤ ਘੈਂਟ ਬਣਾਉਂਦੇ ਆ ਜੀ।
ਆਹ ਰੇਹੜੀ ਬਣਾਈ ਆ ਜੀ ਆਪਾਂ। ਇਹ ਗੋਹਾ ਗਾਹਾ ਸਿੱਟਣ ਵਾਸਤੇ ਤੇ ਮਗਰ ਪਸ਼ੂਆਂ ਦੇ ਘੜਿਆ ਦੋ, ਜਿਵੇਂ ਵਿੱਚ ਸੱਟ ਲਓ ਤੇ ਚੁੱਪ ਕਰਕੇ ਲਾਇਆ ਉਹ ਹਨਾ, ਸੌਖਾ ਕੰਮ ਆ, ਡੇਅਰੀ ਫਾਰਮ ਪਾਸ ਹੋ ਜਾਣਗੇ ਇਹਦੇ ਨਾਲ।
ਜੀ। ਓਕੇ, ਅੱਛਾ, ਸੌਖੇ ਹੀ ਕੰਮ ਜੀ। ਵਾਹ ਜੀ ਵਾਹ। ਇਹਦਾ ਕੀ ਰੇਟ ਆ ਜੀ?
ਇਹਦੀ ਜਿਹੜੀ ਜਸਤੀ ਚਾਦਰ ਚ ਬਣਦੀ ਹੈ ਜੀ ਜ਼ਿਆਦਾ, ਉਹਦਾ ਪੈਂਤੀ ਸੌ ਰੁਪਿਆ ਰੇਟ ਰੱਖਿਆ ਜੀ।
ਜੀ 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 ਜੀ। ਲਓ ਜੀ,
ਹਾਂਜੀ, ਬਾਕੀ ਉਸ ਤੋਂ ਰੇਟ ਜ਼ਿਆਦਾ ਵਾਧਾ ਥੋੜਾ ਮੋਟਾ ਵੱਡੀ ਛੋਟੀ ਕਰਨੀ ਆ ਹੋ ਜਾ।
ਘਟਦਾ ਵੱਧਦਾ ਵੀ ਰਹਿੰਦਾ ਕਈ ਉਸ ਹਿਸਾਬ ਨਾਲ ਨਾ।
ਹਾਂਜੀ,
ਤੇ ਇਧਰਲੇ ਪਾਸੇ ਦਿਖਾਉਣਾ ਤੁਹਾਨੂੰ ਆਹ, ਇਹ ਜਿਵੇਂ ਉਹ ਆ ਗਏ ਆਪਣਾ
ਇਹ ਕਲੀ ਵਾਸਤੇ ਮਸ਼ੀਨ ਆ ਜੀ, ਜਿਹੜੀ ਗੁਰੂ ਘਰਾਂ ਦੇ ਵਿੱਚ ਕਲੀ ਪਾਉਂਦੇ ਆ ਨਾ ਆਪਾਂ, ਬੱਚੇ ਸਤਿਕਾਰ ਕਮੇਟੀਆਂ ਬਣਾ ਲੈਂਦੇ ਆ, ਉਹਦੇ ਵਾਸਤੇ ਕਲੀ ਪਾਉਣ ਵਾਸਤੇ ਆ।
ਕਲੀ ਜੀ ਜੀ, ਇਹ ਕਲੀ ਪਾਉਣ ਵਾਸਤੇ, ਠੀਕ ਹੈ ਜੀ
ਹਾਂ, ਇਹਦੇ ਵਿੱਚ ਇੱਥੇ ਕਲੀ ਪਾ ਦਿਓ ਤੇ ਇਹਨੂੰ ਰੋੜੀ ਜਾਓ ਤੇ ਦੋ ਲਾਈਨਾਂ ਬਣਾਉਂਦੀ ਤੁਰੀ ਜਾਂਦੀ ਹੈ।
ਜੀ। ਵਾਹ ਜੀ ਵਾਹ, ਬਹੁਤ ਸੋਹਣੀ ਚੀਜ਼ ਆ ਬਾਈ ਜੀ।
ਹਾਂਜੀ, ਇੱਥੋਂ ਇਹਦੀ ਕਲੀ ਵੱਧ ਘੱਟ ਜਾਂਦੀ ਹੈ, ਇੱਥੋਂ ਫੜ ਕੇ ਤੁਰਿਆ ਜਾਣਾਗਾ।
ਓਕੇ, ਲਓ ਜੀ, ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹਦਾ ਰੇਟ ਆ ਜੀ ਬੱਤੀ ਸੌ ਰੁਪਈਆ।
ਬੱਤੀ ਸੌ ਰੁਪਈਆ, ਠੀਕ ਆ
ਹਾਂ, ਸਕੂਟਰ ਵਾਲੇ ਟਾਇਰ ਲੱਗੇ ਜਿਹੜੇ ਕਦੇ ਖਰਾਬ ਨਹੀਂ ਹੁੰਦੇ।
ਜੀ। ਆਹ ਦੇਖੋ, ਆਹ ਦੇਖੋ, ਇਹ ਪਾਥੀ ਪੱਥਣ ਵਾਲੀ ਹੈਗੀ
ਇਹ ਪਾਥੀ ਪੱਥਣ ਵਾਲੀ ਜੀ, ਬਹੁਤ ਪੁਰਾਣੀ ਮਸ਼ੀਨ ਆਪਣੀ ਮੰਨਦੀ ਹੈ ਤੇ ਇਹਨੂੰ ਲੋਕਾਂ ਨੇ ਬਹੁਤ ਚਾਹਿਆ, ਕਿਉਂਕਿ ਪਾਥੀ ਜਿਹੜੀ ਤਿੰਨ ਰੁਪਏ ਦੀ ਆਮ ਹੀ ਵਿਕ ਜਾਂਦੀ ਹੈ ਤੇ ਲੇਬਰ ਦਾ ਆਪਾਂ ਜਿਹੜਾ ਡੰਗਰ ਰੱਖਦੇ ਆ ਨਾ, ਲੇਬਰ ਦਾ ਖਰਚਾ ਉਹ ਪਾਥੀਆਂ ਚੋਂ ਹੀ ਕੱਢ ਸਕਦੇ ਆ।
ਜੀ ਜੀ। ਓਕੇ ਜੀ। ਅੱਛਾ, ਲਓ ਜੀ, ਇਸ ਮਸ਼ੀਨ ਨਾਲ ਹਨਾ ਜੀ।
ਹਾਂਜੀ ਹਾਂਜੀ, ਤੇ ਬਾਕੀ ਇੱਕ ਗੱਲ ਹੋਰ ਆ ਜੀ, ਤੁਸੀਂ ਜਿੰਨੀਆਂ ਮਰਜ਼ੀ ਪਾਥੀਆਂ ਪੱਥੋ ਤੇ ਸਾਨੂੰ ਇਕੱਠੀਆਂ ਦੇ ਦਿਓ, ਦੋ ਰੁਪਏ ਦੇ ਹਿਸਾਬ ਨਾਲ ਥੋਕ ਦੇ ਵਿੱਚ ਅਸੀਂ ਰੱਖ ਲਾਂਗੇ ਕੈਸ਼ ਪੇਮੈਂਟ ਦੇ ਉੱਤੇ।
ਬੱਲੇ ਜੀ ਜੀ, ਤੁਸੀਂ ਰੱਖ ਲਓਗੇ? ਵਾਹ, ਲਓ ਜੀ, ਚੈੱਕ ਕਰੋ ਜਿਹੜੀ।
ਆਹ ਅੱਜ ਕੱਲ੍ਹ ਚਾਰ ਪਾਉਂਦੇ ਆ ਪਸ਼ੂਆਂ ਵਾਸਤੇ, ਉਹ ਪੱਟਣ ਵਾਸਤੇ ਬਣਾਤਾ।
ਅੱਛਾ, ਇਹ ਸਾਰਾ ਕੁਝ ਤੁਸੀਂ ਆਪ ਹੀ ਬਣਾਉਂਦੇ ਆ?
ਹਾਂਜੀ, ਆਪ ਹੀ ਬਣਾਉਂਦੇ ਆ ਜੀ।
ਹਾਂ ਹਾਂ ਯਾਰ, ਬਹੁਤ ਵਧੀਆ ਚੀਜ਼ਾਂ।
ਆਹ ਮਧਾਣੀ ਰੱਖਣ ਵਾਸਤੇ ਆ।
ਇਧਰਲੇ, ਅੱਛਾ, ਇਹ ਮਧਾਣੀ ਰੱਖਣ ਵਾਸਤੇ ਆ ਗਿਆ।
ਹਾਂਜੀ, ਇੱਕ ਆਹ ਪੱਖਾ ਬਣਾਇਆ ਜੀ।
ਓਏ, ਇਹ ਪੱਖਿਆਂ ਦੀ ਗੱਲ, ਇਹਦੇ ਬਾਰੇ ਦੱਸੋ ਮੈਨੂੰ, ਇਹ ਨਵੀਂ ਚੀਜ਼ ਆ। ਪਹਿਲਾਂ ਤਾਂ ਸਾਰਾ ਕੁਝ ਬਣਾ ਦਿਖਾਇਆ ਆਪਾਂ, ਇਹ ਪੱਖੇ ਹੁਣ ਇਸ ਕੀ ਸੀਜ਼ਨ ਬਣਾਏ ਆ?
ਹਾਂਜੀ ਹਾਂਜੀ ਹਾਂਜੀ, ਇਹ ਪੱਖਾ ਨਹੀਂ, ਇਹ ਬਣਦਾ ਤਾਂ ਸਾਡਾ ਅਠਾਰਾਂ ਸਾਲ ਤੋਂ ਆ ਜੀ।
ਅੱਛਾ, ਇੰਨਾ ਟਾਈਮ ਪੁਰਾਣਾ ਪਾ
ਹਾਂ, ਇੰਨਾ ਚਿਰ ਪੁਰਾਣਾ ਗਾ। ਬਾਕੀ ਇਹ ਮੋਟਰ ਆ ਜਿਹੜੀ, ਇਹ ਚਾਰ ਪੰਜ ਸਾਲ ਇਹ ਖਰਾਬ ਹੀ ਨਹੀਂ ਹੁੰਦੀ, ਕੁਛ ਨਹੀਂ ਹੋਊਗਾ ਜੀ।
ਜੀ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਓਕੇ,
ਛੇ ਮਹੀਨਿਆਂ ਦੀ ਸਾਡੀ ਗਰੰਟੀ ਆ। ਕਾਪਰ 'ਚ ਮੋਟਰ ਨਾ ਨਿਕਲੇ ਤਾਂ ਵੀ ਸਾਡੀ ਗਰੰਟੀ ਆ, ਜਦੋਂ ਵੀ ਖੁਲਾਊਗਾ, ਜਦੋਂ ਵੀ ਮਰਜ਼ੀ ਖੁਲਾਊਗਾ ਜੀ।
ਹੂੰ, ਅੱਛਾ, ਜਦੋਂ ਮਰਜੀ। ਲੈ ਵੀ ਮਿੱਤਰੋ, ਇਹਦਾ
ਇਹ ਡੰਗਰਾਂ ਦੇ ਵਾਸਤੇ ਬਹੁਤ ਵਧੀਆ, ਪੈਂਤੀ ਤੋਂ ਚਾਲੀ ਫੁੱਟ ਹਵਾ ਦਿੰਦਾ।
ਪੈਂਤੀ ਤੋਂ ਚਾਲੀ ਫੁੱਟ ਹਵਾ
ਹਾਂਜੀ, ਲਾਈਟ ਬਹੁਤ ਘੱਟ ਖਾਂਦਾ, ਕਿਉਂਕਿ ਮੋਟਰ ਜਿਹੜੀ ਸਾਢੇ ਤਿੰਨ ਸੌ ਵਾਟ ਦੀ ਲੱਗੀ ਹੈ।
ਜੀ,
ਜਿਵੇਂ ਆਮ ਟੁੱਲੂ ਪੰਪ ਹੁੰਦਾ, ਉਹਦੇ ਨਾਲੋਂ ਅੱਧੀ ਲਾਈਟ ਖਾਂਦਾ ਹੈ।
ਅੱਧੀ ਲਾਈਟ ਖਾਂਦਾ ਤੇ ਹਵਾ ਬਹੁਤ ਹੈ ਇਹਦੀ, ਚਾਲੀ ਫੁੱਟ ਹਵਾ ਦਊ।
ਹਵਾ ਚਾਲੀ ਫੁੱਟ ਦੇਊਗਾ ਜੀ।
ਲਓ ਜੀ
ਇੱਕ ਵਾਰੀ ਤਾਰ ਲਾਓ, ਲਗਾਤਾਰ ਚੱਲੀ ਜਾਂਦੇ, ਕੋਈ ਪ੍ਰੋਬਲਮ।
ਜੀ, ਵੱਡੇ ਡੇਅਰੀ ਫਾਰਮ ਦੇ ਵਿੱਚ ਦੋ ਕੁ ਲੱਗੇ ਹੁਣ, ਦੋ ਤਿੰਨ ਲੱਗੇ ਹੁਣ ਬਹੁਤ ਆ ਹਨਾ।
ਹਾਂਜੀ, ਤਿੰਨ ਕੁ ਲਾਓ, ਦੋ ਲਾਓ, ਜਿਹੇ ਜਿਹਾ ਆਪਣਾ ਕੰਮ ਆ ਉਹੋ ਜਿਹਾ ਲਵਾ ਲਓ।
ਲਓ ਜੀ, ਇੱਕ ਨਾਲ ਹੀ ਸਰ ਜੂਗਾ, ਆਮ ਛੋਟੇ ਕਿਸਾਨਾਂ ਲਈ ਤਾਂ ਇੱਕ ਨਾਲ ਹੀ ਸਰ ਜੂਗਾ।
ਹਾਂਜੀ ਹਾਂਜੀ
ਕਿੰਨੇ ਦਾ ਇਹ ਜੀ?
ਇਹਦੀ ਜਿਹੜੀ ਕੀਮਤ ਆ ਜੀ, ਇਹ ਅਸੀਂ ਰੱਖੀ ਆ ਪੰਜ ਹਜ਼ਾਰ ਤੇ ਅੱਠ ਸੌ ਰੁਪਏ।
ਅਠਵੰਜਾ ਸੌ ਰੁਪਏ, ਅਠਵੰਜਾ ਸੌ ਦਾ ਪੱਖਾ।
ਹਾਂਜੀ, ਅਠਵੰਜਾ ਸੌ ਰੁਪਏ।
ਲੈ ਜੀ, ਇਧਰਲੇ ਪਾਸੇ ਬੋਕੀਆਂ ਆ ਗਈਆਂ, ਜਾਂ ਕਹਿ ਲਈਏ ਕਿ ਆਪਣਾ ਘਾਹ ਆਹ ਕਾਹਦੇ ਵਾਲਾ ਜੀ?
ਇਹ ਗੁਡਾਈ ਵਾਸਤੇ ਜੀ, ਆਪਾਂ ਸਬਜ਼ੀ ਲਾਉਨੇ ਆ।
ਸਬਜ਼ੀ ਸੁਬਜੀ ਲਾਉਣ ਵਾਸਤੇ ਆ, ਬਹੁਤ ਵਧੀਆ ਚੀਜ਼ ਆ ਬਾਈ, ਚੈੱਕ ਕਰੋ।
ਹਾਂ,
ਇਹ ਕਿੰਨੇ ਦਾ ਜੀ ਇਹ?
ਇਹ ਦੋ ਸੌ ਰੁਪਏ ਦਾ ਜੀ।
ਦੋ ਸੌ ਦਾ। ਲੈ ਕਿੰਨਾ ਜਾਇਜ਼ ਰੇਟ ਆ ਯਾਰ, ਸਾਰਾ ਲੋਹੇ ਦਾ ਹੀ ਬਣਿਆ ਹੋਇਆ, ਦੋ ਸੌ ਦਾ ਸਾਰਾ।
ਹਾਂਜੀ।
ਆਹ ਬੋਕੀਆਂ ਆ ਗਈਆਂ, ਤੰਗਲੀਆਂ ਆ ਗਈਆਂ ਜੀ।
ਆਹ ਚੁਰਾਂ ਚੁੱਲ੍ਹੇ ਬਣਾਏ ਜੀ ਆਪਾਂ।
ਕਿਹੜਾ ਜੀ?
ਇਹ ਚੁੱਲ੍ਹੇ ਹੋ ਗਏ ਆਮ ਘਰਾਂ ਦੇ ਵਿੱਚ ਰੋਟੀ ਪਕਾਉਣ ਵਾਸਤੇ ਪੱਕੇ ਥਾਵਾਂ ਤੇ।
ਅੱਛਾ, ਚੁੱਲ੍ਹੇ ਵੀ ਬਣਾਉਂਦੇ ਆ, ਠੀਕ ਆ, ਠੀਕ ਆ ਜੀ।
ਤੇ ਇਹਦੇ ਵਿੱਚ ਇੱਕ ਅਸੀਂ ਨਵਾਂ ਚੁੱਲ੍ਹਾ ਤਿਆਰ ਕੀਤਾ, ਦੇਖੋ।
ਆਹ ਵਾਲਾ ਇਹਦੀ ਮੈਂ ਰੀਲ ਪਾਉਂਗਾ ਅਲੱਗ ਕੱਟ ਕੇ, ਇਹ ਦੱਸੋ ਜੀ।
ਹਾਂਜੀ, ਇਹ ਪਾਣੀ ਵਾਸਤੇ ਆ ਜੀ।
ਓਕੇ
ਇਹਦੇ ਵਿੱਚ ਤੁਸੀਂ ਜੋ ਰੋਟੀ ਚਾਹ ਬਣਾਉਣੀ ਆ ਉਹ ਐਕਸਟਰਾ ਬਣਾ ਸਕਦੇ ਆ, ਤੇ ਪਾਣੀ ਇਹਦੇ ਵਿੱਚ ਚੌਦਾਂ ਲੀਟਰ ਪਾਣੀ ਪੈ ਜਾਂਦਾ।
ਜੀ। ਅੱਛਾ ਬਈ
ਤੇ ਜਦੋਂ ਜਦੋਂ ਤੁਹਾਨੂੰ ਪਾਣੀ ਦੀ ਲੋੜ ਆ, ਇਧਰੋਂ ਠੰਡਾ ਪਾਣੀ ਪਾਓ, ਇਧਰ ਗਰਮ ਨਿਕਲ ਆਉਣਾ।
ਬਈ ਇੱਕ ਤੀਰ ਨਾਲ ਦੋ ਨਿਸ਼ਾਨੇ ਵਾਲਾ ਕੰਮ।
ਹਾਂਜੀ, ਦੋ ਕੰਮ ਕਰਦਾ ਇੱਕ ਵਾਰੀ।
ਵਾਹ ਜੀ ਵਾਹ। ਜੇ ਤੁਸੀਂ ਭਾਵੇਂ ਮੰਨ ਕੇ ਚਲੋ ਇੱਕ ਪਾਸੇ ਕਈ ਵਾਰ ਆਪਾਂ ਕਹਿੰਦੇ ਪਾਣੀ ਤੱਤਾ ਧਰਿਆ ਹੋਇਆ, ਕੋਈ ਹੋਰ ਚੀਜ਼ ਕਰ ਨਹੀਂ ਸਕਦੇ ਨਾ, ਇਧਰਲੇ ਪਾਸੇ ਪਾਣੀ ਵੀ ਗਰਮ ਹੋਈ ਜਾਊਗਾ, ਨਾਲ ਦੀ ਨਾਲ ਤੁਸੀਂ ਆਪਦਾ ਰੋਟੀ ਲਾਉਣੀ ਆ ਉਹ ਕਰੀ ਚੱਲੋ ਜਾਂ ਕੁਛ ਮਰਜ਼ੀ ਬਣਾਈ ਚੱਲੋ ਨਾ ਜੀ।
ਹਾਂਜੀ ਹਾਂਜੀ। ਘਰੇ ਬੁੜੀਆਂ ਰੋਟੀ ਪਕਾਈ ਜਾਂਦੀਆਂ ਤੇ ਆਪਣੇ ਪ੍ਰਾਹੁਣੇ ਆ ਗਏ ਦੋ, ਚਾਹ ਬਣਾਉਣੀ ਆ, ਗਰਮ ਪਾਣੀ ਆ, ਮਿੰਟੋ ਮਿੰਟ ਚਾਹ ਬਣ ਜੂਗੀ।
ਜੀ ਮਿੰਟੋ ਮਿੰਟ ਨਾਲ ਹੀ ਗਰਮ ਪਾਣੀ ਨਿਕਲੀ।
ਹਾਂ ਹਾਂ।
ਆਹ ਤਾਂ ਬਹੁਤ ਸੋਹਣੀ ਚੀਜ਼ ਬਣਾਈ
ਆਹ ਰਿੜਕਣਾ ਰੱਖਣ ਵਾਸਤੇ ਆ ਜੀ ਘਰੇ ਬਿੱਲੀ ਤੋਂ।
ਜੀ। ਓਕੇ, ਇਹ ਵੀ ਬਹੁਤ ਸੋਹਣੀ ਆ।
ਹਾਂਜੀ
ਦੇਖੋ ਇਧਰਲੇ ਪਾਸੇ, ਬਾਕੀ ਆਹ ਤਾਂ ਰੇਹੜੀਆਂ ਉਹੀ ਆ ਗਈਆਂ ਨੇ ਦਿਖਾਈਆਂ ਹੋਈਆਂ।
ਹਾਂ, ਇਹ ਰੇਹੜੀਆਂ ਉਹੀ ਆ ਗਈਆਂ ਜੀ।
ਤੇ ਬਾਕੀ ਆਹ ਦੇਖੋ ਆਹ ਭੱਠੀਆਂ।
ਆਹ ਗੁਰੂ ਘਰਾਂ ਵਾਸਤੇ ਬਣਾਈ ਆ ਜੀ।
ਅੱਛਾ, ਇਹ ਗੁਰੂ ਘਰਾਂ ਵਾਸਤੇ ਜਿਵੇਂ ਉਹ ਆਮ ਆਪਾਂ ਜੀ।
ਇਹ ਕਲੱਚ ਵਾਲੀ ਮਸ਼ੀਨ ਆ। ਇਹ ਤੁਸੀਂ ਪਾਣੀ ਸੇਵਾ ਕਰਦੇ ਆ ਜਦੋਂ ਸੇਵਾਦਾਰ ਪਾਣੀ ਪਿਆਉਂਦੇ ਆ, ਇਹ ਕਲੱਚ ਦੇ ਨਾਲ ਉਹਦਾ ਪਾਣੀ ਕੌਲੇ 'ਚ ਪੈ ਜਾਂਦਾ।
ਹਾਂਜੀ, ਵਾਹ ਜੀ ਵਾਹ
ਇਹਦੇ ਵਿੱਚ ਆਪਾਂ ਗਲਾਸ ਰੱਖ ਸਕਦੇ ਆ ਜਾਂ ਰੋਟੀਆਂ ਵੀ ਰੱਖ ਸਕਦੇ ਆ, ਪ੍ਰਸ਼ਾਦੇ ਵੀ ਰੱਖ ਸਕਦੇ ਆ।
ਵਾਹ, ਬਹੁਤ। ਆਹ ਦੇਖੋ ਇਹ ਗੁਰੂ ਘਰਾਂ ਦੇ ਵਿੱਚ ਆਪਾਂ ਆਮ ਦੇਖਦੇ ਹਾਂ।
ਹਾਂਜੀ ਹਾਂਜੀ ਹਾਂ।
ਇਹਦੀ ਕੀ ਰੇਟ ਮਿਲੂਗਾ ਜੀ?
ਇਹਦਾ ਵੀ ਰੇਟ ਤਿੰਨ ਕੁ ਹਜ਼ਾਰ ਰੁਪਏ ਹੀ ਰੱਖਿਆ ਜੀ।
ਤਿੰਨ ਕੁ ਹਜ਼ਾਰ ਰੁਪਏ ਜਾਇਜ਼ ਰੇਟ ਦੇ ਵਿੱਚ।
ਹਾਂਜੀ ਹਾਂਜੀ।
ਲਓ ਜੀ, ਫਿਰ ਅੱਗੇ ਤੁਹਾਨੂੰ ਆਹ ਦਿਖਾਉਣਾ, ਇਹ ਟੋਕੇ ਤੋਂ ਬਹੁਤ ਮਸ਼ਹੂਰ ਹੈ ਜੀ। ਟੋਕੇ ਵੀ ਬਹੁਤ, ਭਗਤੇ ਭਾਈ ਦੇ ਟੋਕੇ ਤਾਂ ਵੈਸੇ ਹੀ ਬਹੁਤ ਮਸ਼ਹੂਰ ਆ। ਦੇਖੋ ਜੀ,
ਹਾਂ, ਇਹ ਟੋਕਾ ਬਣਦਾ ਜੀ। ਇਹਦੀ ਕੀਮਤ ਸਾਢੇ ਸੋਲਾਂ ਹਜ਼ਾਰ ਰੁਪਏ।
ਸਾਢੇ ਸੋਲਾਂ ਹਜ਼ਾਰ ਰੁਪਏ, ਠੀਕ ਹੈ ਜੀ।
ਹਾਂਜੀ,
ਤੇ ਪੂਰਾ ਨਰੋਆ ਹੋਊਗਾ ਨਾ ਜੀ?
ਬਹੁਤ ਵਧੀਆ ਚੱਲਦਾ ਜੀ, ਆਮ ਨਾਰਮਲ ਘਰਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਬਹੁਤ ਵਾਹ ਜੀ। ਆ ਜਾਓ ਹੁਣ ਆਹ ਦੇ
ਇੱਕ ਅਸੀਂ ਆਹ ਬਣਾਈ ਜੀ ਪਟਾਸ,
ਅੱਗੇ ਦੀਵਾਲੀ ਦਵੂਲੀ ਆਉਣ ਵਾਲੀ ਆ, ਦੇਖ ਸਕਦੇ ਹੋ।
ਦੀਵਾਲੀ ਆਉਂਦੀ ਆ, ਅੱਧੇ ਖਰਚੇ ਤੇ ਪਟਾਕੇ ਪਾਓ।
ਹਾਂ, ਕਿੰਨੇ ਦੀ ਹੈ ਜੀ ਇਹ?
ਇਹ ਢਾਈ ਸੌ ਰੁਪਏ ਦੀ।
ਢਾਈ ਸੌ ਦੀ ਬਣੀ ਬਣਾਈ, ਢਾਈ ਸੌ ਦੀ।
ਹਾਂਜੀ ਹਾਂ
ਜੇ ਆਪਾਂ ਆਪ ਬਣਾਉਣੀ ਹੋਈਏ ਤਾਂ ਡੇਢ ਦੋ ਸੌ ਦੀ ਤਾਂ ਆਹੀ ਇਕੱਲੀ ਹੋ ਜਾਂਦੀ ਹੈ, ਤੇ ਲਾ
ਹਾਂ ਜੀ, ਉੱਤੇ ਰੰਗ ਰੰਗ ਮਾਰੀਏ ਤਾਂ ਗੱਲ ਉੱਥੇ ਜਾ ਵੜਦੀ ਆ।
ਉੱਥੇ ਹੀ ਉੱਠ ਜਾਂਦੀ ਹੈ।
ਹਾਂਜੀ
ਬਣੀ ਬਣਾਈ ਲੈ ਲਓ, ਇਦੋਂ ਮਿਹਨਤ ਜ਼ਿਆਦਾ ਲੱਗਦੀ ਨਹੀਂ। ਤੇ ਬਾਕੀ ਬਣੀ ਜਾਂਦਾ ਸਮਾਨ ਇੱਧਰਲੇ ਪਾਸੇ।
ਹਾਂਜੀ ਹਾਂ। ਆਹ ਬਿਜਾਈ ਵਾਲੀ ਮਸ਼ੀਨ ਆ ਜੀ।
ਅੱਛਾ ਜੀ, ਠੀਕ
ਇਹਦੇ ਤੇ ਆਪਾਂ ਥੋੜੀ ਫਸਲ ਬੀਜਣੀ ਆ ਤਾਂ ਵਧੀਆ ਤੁਸੀਂ ਬੀਜ ਸਕਦੇ ਆ।
ਜੀ।
ਤੇ ਦੋ ਪਿਸਤੌਲ ਲੱਗੇ ਆ।
ਓਕੇ
ਇਹ ਤੋਂ ਪਹਿਲਾਂ ਅਸੀਂ ਇਹ ਚਲਾਈ ਆ ਮੱਕੀ ਨੂੰ ਰੇਹ ਲਾਉਣ ਵਾਸਤੇ, ਆਲੂਆਂ ਨੂੰ ਤੇ ਮੱਕੀ ਨੂੰ ਰੇਹ ਲਾਉਂਦੀ ਆ, ਵਿੱਚ ਤੁਰੀ ਜਾਂਦੀ ਆ ਖਾਲੀ ਤੇ ਦੋਨੇ ਪਾਸੇ ਰੇਹ ਲੱਗਦੀ ਤੁਰੀ ਜਾਂਦੀ।
ਓਕੇ ਜੀ। ਲਓ ਜੀ, ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹਦਾ ਕੀਮਤ ਰੱਖੀ ਆ ਜੀ ਅਸੀਂ ਸਾਢੇ ਪੰਜ ਹਜ਼ਾਰ ਰੁਪਏ।
ਸਾਢੇ ਪੰਜ ਹਜ਼ਾਰ ਰੁਪਈਆ।
ਹਾਂਜੀ,
ਲਓ ਜੀ, ਆ ਜਾਓ ਇੱਧਰ, ਇੱਕ ਦੋ ਚੀਜ਼ਾਂ ਰਹਿ ਗਈਆਂ, ਉਹ ਵੀ ਤੁਹਾਨੂੰ ਦਿਖਾਉਣੇ ਆ, ਤੇ ਉਸ ਤੋਂ ਬਾਅਦ ਆਪਾਂ ਵੀਡੀਓ ਐਂਡ ਕਰ ਦਾਂਗੇ ਬਾਈ। ਤੇ ਦੇਖੋ ਤੁਸੀਂ ਹਾਂ, ਬਾਕੀ ਇੱਕ ਆਹ ਹਲ ਬਣਾਏ, ਕੀ ਆ ਹਲ ਹੀ ਇਹ?
ਇਹ ਪੁਰਾਣੇ ਹਾਲ ਆ ਬਜ਼ੁਰਗਾਂ ਦੇ ਸੰਭਾਲ ਕੇ ਰੱਖੇ ਆ ਜੀ।
ਅੱਛਾ,
ਇਹ ਬਜ਼ੁਰਗ ਖੇਤੀ ਕਰਦੇ ਸੀ ਨਾ ਪਹਿਲਾਂ, ਆਪਾਂ ਹੈ ਵੀ ਜ਼ਿਮੀਂਦਾਰੀ ਆ, ਤੇ ਉਹ ਫਿਰ ਉਹ ਸੰਭਾਲ ਕੇ ਰੱਖੇ ਪਏ ਆ।
ਹਾਂਜੀ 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 ਜੀ ਜੀ ਜੀ।
ਚਲੋ ਹਾਂਜੀ ਹਾਂ, ਇਹ ਵੈਸੇ ਹੀ ਸੰਭਾਲ ਕੇ ਰੱਖੇ ਜੀ।
ਓਕੇ। ਅੱਛਾ, ਇਹ ਵੈਸੇ ਹੀ ਰੱਖਿਆ ਸੰਭਾਲ ਕੇ। ਤੇ ਆਹ ਤਾਂ ਉਹੀ ਆਪਣੇ ਰੇਹੜੀਆਂ ਆ ਗਈਆਂ ਜੀ, ਦਿਖਾ ਦੇਣਾ।
ਹਾਂਜੀ, ਆਪ ਉਹ ਬਣਦਾ ਜਿੰਦਰਾ ਜਿਹੜਾ ਮਗਰ ਨਹੀਂ ਪਾਉਂਦੇ ਆਪਾਂ ਟਰੈਕਟਰ ਤੇ ਲੋਡ ਵਾਸਤੇ, ਇਹਦੇ ਵਿੱਚ ਰੇਹ ਰੱਖਣੀ ਆ, ਕੋਈ ਛੋਟਾ ਕੰਮ ਆ, ਛੇਤੀ ਮੁੜ ਆਉਂਦਾ ਸੌਖੇ ਥਾਂ ਵੀ ਇਹ ਬਣਦਾ ਆਪਣੇ।
ਅੱਛਾ, ਜਿੰਦਰਾ ਬੰਦਾ ਜੀ। ਓਕੇ। ਅੱਛਾ, ਇਹ ਵੀ ਬੰਦਾ। ਬਾਕੀ ਘੋੜੀਆਂ ਜਿਹੜੇ ਮਰਜ਼ੀ ਸਾਈਜ਼ ਦੀਆਂ ਲੈ ਲਓ, ਸਾਰੇ ਸਾਈਜ਼ ਮਿਲ ਜਾਣਗੇ।
ਹਾਂ, ਘੋੜੀ ਜਿਹੜੇ ਮਰਜ਼ੀ ਸਾਈਜ਼ ਦੀ ਲਓ।
ਲਓ ਜੀ। ਤੇ ਜੀ ਅੱਛਾ, ਇਹ ਰੀਪਰ ਆ।
ਆਹ ਰੀਪਰ ਬਣਦਾ ਜੀ ਆਪਣੇ ਕੋਲੇ। ਹਾਂਜੀ,
ਠੀਕ ਹੈ ਜੀ, ਤੁਹਾਨੂੰ ਰੀਪਰ ਦਿਖਾਉਣੇ ਆ ਜੀ।
ਇਹ ਕਰਚੇ ਵੱਢਣ ਵਾਸਤੇ ਆ ਤੇ ਵੱਡਾ ਗੇਅਰ ਲੱਗਿਆ ਇਹ ਤੇ।
ਜੀ ਜੀ।
ਠੀਕ ਹੈ ਜੀ। ਇਹਦੀ ਕੀਮਤ ਆ ਜਿਹੜੀ ਅੱਜ ਦੀ ਇਹ ਚੁਤਾਲੀ ਹਜ਼ਾਰ ਰੁਪਇਆ ਰੱਖੀ ਆ।
ਹੂੰ
ਬਾਕੀ ਤੁਸੀਂ ਜਿਹੋ ਜਿਹਾ ਮਰਜ਼ੀ ਬਣਵਾਉਣਾ, ਵੱਧ ਵੀ ਜਾਊਗੀ ਕੀਮਤ ਤੇ ਘੱਟ ਵੀ ਜਾਊਗੀ।
ਇਹ ਅੱਜ ਚੁਤਾਲੀ ਹਜ਼ਾਰ ਦਾ।
ਇਹ ਅੱਜ ਚੁਤਾਲੀ ਹਜ਼ਾਰ ਰੁਪਏ ਦਾ ਜੀ।
ਤੇ ਜੇ ਆਪਾਂ ਮੈਂ ਕਹਿੰਦਾ ਇਹ ਕੰਪਨੀ ਦਾ ਕਿਸੇ ਦਾ ਲਈਏ ਤਾਂ ਬਾਹਲਾ ਗਾਂ ਲੱਖਾਂ 'ਚ ਕਿਵੇਂ ਚਲੀ,
ਫਿਰ ਪੰਜਾਹ ਪਚਵੰਜਾ ਹਜ਼ਾਰ, ਸੱਠ ਹਜ਼ਾਰ ਤੱਕ, ਸੱਤਰ ਹਜ਼ਾਰ ਤੱਕ ਆ ਜੀ।
ਲੱਖ ਤੱਕ ਹੀ ਪਹੁੰਚ ਜਾਂਦਾ ਕਈ ਵਾਰੀ, ਹਨਾ।
ਹਾਂਜੀ
ਤੇ ਤੁਸੀਂ ਲੈ ਲਓ ਜੇ ਇੱਕ ਤਾਂ ਨਰੋਆ ਬਹੁਤ ਹੋਊ ਇਹ, ਇੱਕ ਰੇਟ ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਆਹ ਚੀਜ਼ ਬਾਰੇ ਦੱਸਿਓ, ਆਹ ਦੇਖੋ
ਇਹ ਪੁਰਾਣੀ ਨਹੀਂ ਹੈ ਜੀ।
ਜੀ।
ਇਹਦੇ ਵਿੱਚ ਇੱਥੇ ਤੁਸੀਂ ਰਿੜਕਣਾ ਰੱਖ ਲਓ, ਇਹਦੇ ਪਲੇਟ ਲੱਗਦੀ ਹੈ ਤੇ ਉਹਦੇ ਨਾਲ ਢੱਕੀ ਜਾਂਦੀ ਹੈ।
ਜੀ।
ਇਹਦੇ ਵਿੱਚ ਮਧਾਣੀ ਰੱਖੀ ਜਾਂਦੀ ਹੈ ਦੁੱਧ ਰਿੜਕ ਕੇ।
ਅੱਛਾ, ਇਹਦੇ ਵਿੱਚ ਮਧਾਣੀ ਰੱਖੀ ਜਾਂਦੀ ਹੈ।
ਹਾਂ, ਜੇ ਲਾਈਟ ਹੈ ਨਹੀਂ ਤਾਂ ਉਹ ਇੱਕ ਨੇਤਰਾ ਹੁੰਦਾ ਜਿਹੜੀਆਂ ਬੁੜੀਆਂ ਜਾਣਦੀਆਂ, ਉਹ ਨੇਤਰਾ ਪਾ ਕੇ ਤੁਸੀਂ ਹੱਥਾਂ ਨਾਲ ਵੀ ਰਿੜਕ ਸਕਦੇ ਹੋ।
ਹੂੰ ਜੀ। ਲਓ ਜੀ, ਚੈੱਕ ਕਰੋ। ਬਾਕੀ ਆ ਪਿੰਜਰੇ ਆ ਗਏ, ਬਾਕੀ ਉਹੀ ਚੀਜ਼ਾਂ ਨੇ ਤੁਹਾਨੂੰ ਦਿਖਾਈਆਂ। ਇੱਧਰਲੇ ਪਾਸੇ ਮੰਨ ਕੇ ਚਲੋ ਦੁਕਾਨ ਦੇ ਮਗਰਲੇ ਪਾਸੇ ਸਾਰਾ ਇੱਥੇ ਬਣਦਾ ਸਿਸਟਮ ਹਨਾ ਸਾਰੇ ਜੀ।
ਆਹ ਗੀਜ਼ਰ ਤਿਆਰ ਹੋ ਰਿਹਾ ਜੀ।
ਅੱਛਾ, ਲਓ ਜੀ।
ਇਹ ਗੀਜ਼ਰ ਵੀ ਆਪਾਂ ਆਪ ਹੀ ਤਿਆਰ ਕਰਦੇ ਹਾਂ ਸਾਰਾ।
ਜੀ, ਜਿਹਨੂੰ ਆਪਾਂ ਪੰਜਾਬੀ 'ਚ ਭੱਠੀਆਂ ਕਹਿ ਦਿੰਦੇ ਆ ਜੀ।
ਹਾਂ, ਵਧੀਆ ਚੀਜ਼ ਆ ਇਹ, ਯਾਨੀ ਚਾਰ ਤੋਂ ਪੰਜ ਸਾਲ ਇਹ ਟਿਕਾ ਕੇ ਵਧੀਆ ਚੱਲਦਾ ਗਾ।
ਅੱਛਾ, ਕੁਛ ਨਹੀਂ ਹੁੰਦਾ ਇੰਨਾ ਟਾਈਮ
ਹਾਂਜੀ, ਜੇ ਉਦੋਂ ਵਧੀਆ ਕੋਈ ਵਧੀਆ ਸਫਾਈ ਰੱਖਦਾ ਤਾਂ ਛੇ ਸੱਤ ਸਾਲ ਲੱਗ ਸਕਦਾ।
ਜੀ। ਕਿੰਨੇ ਦੀ ਇਹ ਜੀ?
ਇਹਦੀ ਅੱਜ ਕੀਮਤ ਹੈਗੀ ਪੱਚੀ ਸੌ ਰੁਪਏ ਜੀ।
ਪੱਚੀ ਸੌ ਰੁਪਈਆ।
ਹਾਂਜੀ, ਇਹ ਤੋਂ ਛੋਟਾ ਬਣਦਾ ਰੇਟ ਘੱਟ ਜਾਂਦਾ, ਵੱਡਾ ਬਣਦਾ ਵੱਧ ਜਾਂਦਾ।
ਓਕੇ, ਵੱਡਾ ਬਾਂਦਾ ਪਾ ਜਾਂਦਾ ਬਸ ਲੋਹੇ ਦੇ ਹਿਸਾਬ ਨਾਲ ਰੇਟ ਕੇ ਜਿੰਨਾ ਲੋਹਾ ਲੱਗਦਾ ਉਹਨਾਂ ਰੇਟ।
ਹਾਂਜੀ,
ਤੇ ਮਾੜਾ ਜਿਹਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਹੈਗਾ ਜੀ ਆਪਣਾ ਬਾਨਵੇਂ ਇੱਕ ਸੌ ਉਨਾਸੀ ਅਠਾਨਵੇਂ ਛੇ ਸੌ ਪੱਚੀ।
ਜੀ। ਲਓ ਜੀ, ਇਹ ਨੰਬਰ ਤੇ ਸੰਪਰਕ ਕਰਿਓ
ਤੇ ਅੱਜ ਮਹੀਨਾ ਹੈਗਾ ਜੀ ਇਹ ਅਗਸਤ ਤੇ ਵੀਹ ਸੌ ਚੌਵੀ ਦਾ ਹੈਗਾ ਸਾਲ।
ਜੀ। ਠੀਕ ਹੈ ਜੀ। ਲਓ ਜੀ, ਅਗਸਤ ਮਹੀਨੇ 'ਚ ਵੀਡੀਓ ਪੈ ਰਹੀ ਆ, ਸੋ ਬਾਕੀ ਸ਼ੇਅਰ ਕਰ ਦਿਓ। ਲੋਕੇਸ਼ਨ ਤੁਹਾਨੂੰ ਬੋਲਤੀ ਹੈ ਵੀਡੀਓ ਦੇ ਸ਼ੁਰੂ 'ਚ।
ਹਾਂਜੀ, ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ thank you.